ਅੱਜ ਸਵੇਰੇ ਸੋਸ਼ਲ ਮੀਡੀਆ ਤੇ ਇੱਕ ਖਬਰ ਜਿਹੜੀ ਹੈ ਵੀਰ ਜੁਗਰਾਜ ਸਿੰਘ ਜੀ ਫੈਡਰੇਸ਼ਨ ਵਾਲਿਆਂ ਵੱਲੋਂ ਇੱਕ ਫਲੈਸ਼ ਕੀਤਾ ਗਈ ਸੀ ਨਿਊਜ਼ ਕਿ ਅੰਮ੍ਰਿਤਸਰ ਦੀ ਧਰਤੀ, ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਸੁਪਨੇ 'ਚੋਂ ਉਪਜੀ ਹੋਈ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਇਹਦੇ ਉੱਤੇ ਕੁਝ ਨਕਲੀ ਪਾਸਟਰ ਅੰਕੁਰ ਨਰੂਲਾ ਮਿਨਿਸਟਰੀਜ਼ ਵੱਲੋਂ ਅੰਮ੍ਰਿਤਸਰ Crusade ਅਨਾਉਂਸ ਕੀਤੀ ਗਈ। ਬੜੀ ਸ਼ਰਾਰਤੀ ਢੰਗ ਦੇ ਨਾਲ ਇੱਕ ਕਨਸਪੀਰੈਂਸੀ ਸੀਗੀ ਕਿ ਆਪਣੇ ਪੋਸਟਰਾਂ ਦੇ ਵਿੱਚ Crusade ਸ਼ਬਦ ਨਹੀਂ ਵਰਤਿਆ, ਜਿਹਨੂੰ ਧਰਮ ਯੁੱਧ ਕਿਹਾ ਜਾਂਦਾ, ਜਿਹੜਾ ਕਿ ਧਰਮ ਯੁੱਧ ਦਾ ਐਲਾਨ ਹੁੰਦਾ ਹੈ ਤੇ ਇੱਕ ਦੂਜੇ ਧਰਮ ਦੇ ਲਈ ਇੱਕ ਵੱਡੀ ਲਲਕਾਰ ਹੁੰਦੀ ਹੈ। ਇਹ ਇੱਕ ਸ਼ਰਾਰਤ ਸੀ ਬਹੁਤ ਵੱਡੀ ਕਿ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਕੇ ਉਹ ਬੰਦਾ ਪੋਸਟਰ ਲਾਂਚ ਕਰਦਾ ਹੈ ਕਿ ਅੰਮ੍ਰਿਤਸਰ Crusade। ਇਸ ਵਿਸ਼ੇ ਤੇ ਦੋ ਸਾਲ ਪਹਿਲਾਂ ਵੀ ਜਦੋਂ ਉਹਨਾਂ ਨੇ ਗੁਰਦਾਸਪੁਰ Crusade ਕੀਤੀ ਸੀ ਤੇ ਸਾਰੀਆਂ ਸਿੱਖ ਜਥੇਬੰਦੀਆਂ ਨੇ ਅਸੀਂ ਮਿਲ ਕੇ, ਪ੍ਰਸ਼ਾਸਨ ਨਾਲ ਮਿਲ ਕੇ, ਉਸ ਵੇਲੇ ਉਹਨਾਂ ਦੇ ਜਿਹੜੇ ਪਾਸਟਰ ਸੀਗੇ ਜੌਨ ਕੋਟਲੀ ਜਾਂ ਸੁਖਪਾਲ ਰਾਣਾ, ਉਹਨਾਂ ਨੇ ਮਾਫੀ ਮੰਗੀ ਸੀ। ਇਸ ਦੇ ਬਾਵਜੂਦ ਵੀ ਦੁਬਾਰਾ ਇਹ ਗਲਤੀ ਕਰਦਿਆਂ, ਪੰਥ ਨੂੰ ਲਲਕਾਰਦਿਆਂ, ਇਹ ਸਿੱਧਾ ਸਿੱਧਾ ਸਾਨੂੰ ਨਜ਼ਰ ਆ ਰਿਹਾ ਸੀ ਵੀ ਉੱਨੀ ਸੌ ਅਠੱਤਰ ਵਾਂਗ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਸਿਆਸਤ ਕੀਤੀ ਜਾ ਰਹੀ ਹੈ। ਤਾਜ਼ਾ ਤਾਜ਼ਾ ਇਲੈਕਸ਼ਨ ਹੋ ਕੇ ਹਟੀ ਹੈ, ਉਹਨੂੰ ਉੱਤੋਂ ਥਾਪੜਾ ਸੀਗਾ, ਨਹੀਂ ਤਾਂ ਐਡੀ ਵੱਡੀ ਗੁਸਤਾਖੀ ਬਾਰ-ਬਾਰ ਕੋਈ ਨਹੀਂ ਕਰਦਾ। ਤੇ ਪੰਥਕ ਜਥੇਬੰਦੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ, ਮਾਣਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਲਗਾਤਾਰ ਉਹਨਾਂ ਦੇ ਹੁਕਮਾਂ ਦੇ ਉੱਤੇ ਇੱਕ ਪੂਰੀ ਟੀਮ ਬਣੀ ਤੇ ਵੀਰ ਮਨਦੀਪ ਸਿੰਘ ਜੀ ਸਿੱਧੂ ਸਾਡੇ ਨਾਲ, ਸਾਰੀ ਦੀ ਸਾਰੀ ਫੈਡਰੇਸ਼ਨ ਦੀ ਟੀਮ ਅਕਾਲ ਤਖਤ ਸਾਹਿਬ ਤੋਂ ਆਏ, ਜਗਦੀਪ ਸਿੰਘ ਜੀ ਸਰਪੰਚ, ਇਹ ਸਾਰੇ ਸਾਡੇ ਜਿਹੜੇ ਵੀਰ ਸੀਗੇ ਅਕਾਲ ਤਖਤ ਸਾਹਿਬ ਵੱਲੋਂ ਨੁਮਾਇੰਦਾ ਜਥੇਬੰਦੀ ਦੇ ਰੂਪ ਵਿੱਚ ਅੱਜ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲੇ। ਇੱਕ ਲੰਬੀ ਕਵਾਇਦ ਚੱਲੀ ਪੰਜ ਛੇ ਘੰਟਿਆਂ ਦੀ ਤੇ ਅਖੀਰ ਅੰਕੁਰ ਨਰੂਲਾ ਮਿਨਿਸਟਰੀ ਨੂੰ ਝੁਕਦਿਆਂ ਹੋਇਆਂ ਉਹਨਾਂ ਦੇ ਕੋਈ ਜਗਦੀਪ ਗੌਰਵ, ਜਤਿੰਦਰ ਗੌਰਵ ਮਸੀਹ ਨੇ, ਉਹਨਾਂ ਨੇ ਆਪਣਾ ਮਾਫੀਨਾਮਾ ਜਿਹੜਾ ਉਹ ਪੁਲਿਸ ਨੂੰ ਸੌਂਪਿਆ ਤੇ ਕੱਲ੍ਹ ਨੂੰ ਜਿਹੜਾ ਉਹ ਸਾਨੂੰ ਇੱਥੋਂ ਮਿਲ ਜਾਣਾ। ਸੋ ਸਾਡੀ ਪੰਥ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਲੋਕਾਂ ਤੋਂ ਸੁਚੇਤ ਹੋਣਾ ਬਣਦਾ। ਨਿੱਕੀਆਂ ਨਿੱਕੀਆਂ ਸ਼ਰਾਰਤਾਂ ਨੇ, ਉੱਨੀ ਸੌ ਅਠੱਤਰ ਵਾਂਗ ਪਤਾ ਨਹੀਂ ਕਿਹੜੇ ਮੂੰਹ ਨਾਲ ਆ ਕੇ ਪੰਜਾਬ ਦੇ ਵਿੱਚ ਇਹ ਲੋਕਾਂ ਨੂੰ ਅੱਗ ਲਾਉਣਾ ਚਾਹੁੰਦੇ ਨੇ। ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੀ ਆਪਸੀ ਜਿਹੜੀ ਸਾਂਝ ਵੀ ਹੈ, ਉਹਦੇ ਵਿੱਚ ਵੀ ਇਹ ਵੱਡਾ ਲਾਂਬੂ ਲਾਉਣਾ ਚਾਹੁੰਦੇ ਤੇ ਪੰਥ ਨੂੰ ਵੰਗਾਰ ਪਾ ਰਹੇ ਨੇ। ਅੰਮ੍ਰਿਤਸਰ ਦੀ ਧਰਤੀ ਤੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੇ ਨੱਕ ਥੱਲੇ ਕੋਈ ਬੰਦਾ ਅੰਮ੍ਰਿਤਸਰ Crusade ਲਿਖ ਕੇ ਲੱਖ ਬੰਦੇ ਦਾ ਇਕੱਠ ਕਰਕੇ ਤੇ ਸਾਨੂੰ ਵੰਗਾਰੇ, ਇਹ ਬਰਦਾਸ਼ਤ ਸਿੱਖ ਕੌਮ ਕਦੇ ਕਰ ਨਹੀਂ ਸਕਦੀ। ਕੋਸ਼ਿਸ਼ ਕੀਤੀ ਗਈ ਕਿ ਇਹਨੂੰ ਇੱਕ ਸ਼ਾਂਤਮਈ ਤਰੀਕੇ ਨਾਲ ਪ੍ਰਸ਼ਾਸਨਿਕ ਤੌਰ ਦੇ ਉੱਤੇ ਹੱਲ ਕੀਤਾ ਜਾਵੇ ਤੇ ਪ੍ਰਸ਼ਾਸਨ ਵੱਲੋਂ ਸਹਿਯੋਗ ਕਰਕੇ ਹੱਲ ਕੀਤਾ ਵੀ ਗਿਆ, ਪਰ ਸਾਨੂੰ ਭਵਿੱਖ ਵਿੱਚ ਇਸ ਲਈ ਸੁਚੇਤ ਹੋਣਾ ਪੈਣਾ। ਅਗਲੇ ਸਿੱਧੇ ਸ਼ਰੇਆਮ ਥਾਪੀਆਂ ਮਾਰ ਕੇ Crusade ਧਰਮ ਯੁੱਧ ਦੀ ਜਿਹੜੀ ਲਲਕਾਰ ਪਾ ਰਹੇ ਨੇ, ਸੋ ਇਸ ਧਰਤੀ ਤੇ ਆ ਕੇ ਜੇ ਦੁਬਾਰਾ ਲਲਕਾਰ ਪਏਗੀ ਨਹੀਂ, ਪੂਰੇ ਪੰਜਾਬ ਵਿੱਚ ਜਿੱਥੇ ਵੀ ਕਿਤੇ ਇਹੋ ਜਿਹੇ Crusade ਸ਼ਬਦ ਦੀ ਦੁਬਾਰਾ ਵਰਤੋਂ ਕੀਤੀ ਜਾਏਗੀ ਤਾਂ ਫਿਰ ਪੰਥ ਮੰਨ ਲਏਗਾ ਕਿ ਇਹ ਸਾਡੇ ਉੱਤੇ ਇੱਕ ਵੱਡਾ ਹਮਲਾ ਹੈ ਤੇ ਸਾਨੂੰ ਫਿਰ ਦੱਸਣ ਦੀ ਲੋੜ ਨਹੀਂ ਹੈ ਕਿ ਪੰਥ ਆਪਣੀਆਂ ਰੌ ਰੀਤਾਂ ਮੁਤਾਬਕ ਜਿਹੜਾ ਕਿਵੇਂ ਫੈਸਲੇ ਕਰਦਾ। ਕੋਸ਼ਿਸ਼ ਕੀਤੀ ਗਈ ਵੀ ਕੱਲ੍ਹ ਨੂੰ ਇਹ ਨਾ ਕਹਿਣ ਸਿੱਖ ਪਹਿਲ ਕਰਦੇ ਨੇ, ਇਸ ਕਰਕੇ ਇਹ ਮਸਲਾ ਸ਼ਾਂਤਮਈ ਢੰਗ ਨਾਲ ਮਾਣਯੋਗ ਜਿਹੜੇ ਕਮਿਸ਼ਨਰ ਪੁਲਿਸ ਨੇ ਤੇ ਐਸਪੀ ਹਰਪਾਲ ਸਿੰਘ ਰੰਧਾਵਾ ਨੇ, ਇੱਥੋਂ ਦੇ ਡੀਸੀਪੀ ਨੇ, ਉਹਨਾਂ ਸਾਰਿਆਂ ਨੇ ਪੰਜ ਛੇ ਘੰਟੇ ਦੀ ਕਵਾਇਦ ਤੋਂ ਬਾਅਦ ਇਸ ਮਸਲੇ ਦਾ ਹੱਲ ਕੱਢਿਆ।